ਪੰਜਾਬ ਦੇ ਮੁਲਾਜ਼ਮਾਂ ਦੇ ਪੈਂਡਿੰਗ ਪਏ 16% DA ਨੂੰ ਜਾਰੀ ਕਰਾਉਣ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਪੱਕੀ ਮੋਹਰ ਲਗਵਾਉਣ ਦੇ ਲਈ ਇੱਕ ਬੇਹੱਦ ਵੱਡੀ ਖੁਸ਼ਖਬਰੀ ਪੰਜਾਬ ਦੇ 2,65,000 ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਲਈ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦਾ ਜੋ 16% DA, ਜੋ 16% ਮਹਿੰਗਾਈ ਭੱਤਾ ਹੁਣ ਤੱਕ ਪੈਂਡਿੰਗ ਪਿਆ ਸੀ, ਉਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ ਹੈ ਤੇ ਇੱਕ ਪੱਤਰ ਵੀ ਜਿਹੜਾ ਜਾਰੀ ਹੋਇਆ। ਸੋ ਇਹ ਪੱਤਰ ਸਿੱਧਾ ਸੰਬੰਧਿਤ ਹੈ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਪੈਂਡਿੰਗ ਪਏ 16% DA ਨੂੰ ਲੈ ਕੇ। ਇਸ ਪੱਤਰ ਦੇ ਵਿੱਚ ਕੀ ਕੁਝ ਲਿਖਿਆ, ਮੁਲਾਜ਼ਮਾਂ ਦਾ 16% DA ਕਦੋਂ ਜਾਰੀ ਹੋਵੇਗਾ, ਕਿੰਨਾ ਜਾਰੀ ਹੋਵੇਗਾ ਤੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਜਾਰੀ ਹੋਵੇਗਾ, ਇਸ ਅਪਡੇਟ ਦੇ ਨਾਲ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੱਤਰ ਵੀ ਤੁਹਾਡੇ ਨਾਲ ਸਕਰੀਨ ਦੇ ਉੱਪਰ ਸਾਂਝਾ ਕਰਾਂਗੇ। ਸੋ ਦੱਸ ਦਈਏ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਇੱਕ ਵੱਡੀ ਰਾਹਤ ਜਿਹੜੀ ਹੈ ਮਿਲਣ ਵਾਲੀ ਹੈ। ਪੱਤਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜੋ ਕਿ ਪੱਤਰ ਦਾ ਜੇਕਰ ਵਿਸ਼ੇ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਵਿਸ਼ਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਪੈਂਡਿੰਗ ਪਏ 16% DA ਦੇ ਭੁਗਤਾਨ ਕਰਨ ਸੰਬੰਧੀ। ਹੁਣ ਇਸ ਦੇ ਵਿੱਚ ਲਿਖਿਆ ਹੈ ਕਿ ਆਪ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ 1/7/2023 ਤੋਂ ਲਾਗੂ ਕੀਤੇ ਗਏ 4% DA, ਮਿਤੀ 1/1/2024 ਤੋਂ ਲਾਗੂ ਕੀਤੇ ਗਏ 4% DA, ਮਿਤੀ 1/7/24 ਤੋਂ ਲਾਗੂ ਕੀਤੇ ਗਏ 3% DA, ਮਿਤੀ 1/1/25 ਤੋਂ ਲਾਗੂ ਕੀਤੇ ਗਏ 2% DA ਅਤੇ ਮਿਤੀ 1/7/2025 ਤੋਂ ਲਾਗੂ ਕੀਤੇ ਗਏ 3% DA, ਜੋ ਕਿ ਕੁੱਲ ਮਿਲਾ ਕੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ 16% DA pending ਹੋ ਗਿਆ, ਜਦੋਂ ਕਿ ਰਾਜ ਦੇ ਵਿੱਚ ਸੇਵਾ ਕਰ ਰਹੇ IAS, IPS, IRS ਅਤੇ ਜੁਡੀਸ਼ੀਅਲ ਅਫਸਰਾਂ ਨੂੰ ਵੀ ਇਸ ਦੀ ਅਦਾਇਗੀ ਸਮੇਂ-ਸਮੇਂ ਤੇ ਹੋ ਰਹੀ ਹੈ, ਜਿਸ ਦੇ ਕਰਕੇ ਸਮੂਹ ਮੁਲਾਜ਼ਮਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਵੱਲੋਂ SLP ਇਹਨਾਂ ਦੇ ਵਿੱਚ ਮਿਤੀ 5 ਫਰਵਰੀ 2026 ਨੂੰ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਦਾ ਪੈਂਡਿੰਗ ਪਿਆ DA ਦੇਣ ਦਾ ਫੈਸਲਾ ਕੀਤਾ ਗਿਆ। ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਵੱਲੋਂ ਦਿੱਤੇ ਇਸ ਫੈਸਲੇ ਦੇ ਸਨਮੁਖ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ 31/12/2025 ਤੱਕ ਦੇ ਪੈਂਡਿੰਗ ਪਏ 16% DA ਦਾ ਭੁਗਤਾਨ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਐਸੋਸੀਏਸ਼ਨ ਨੂੰ ਮਜਬੂਰਨ ਮਾਣਯੋਗ ਅਦਾਲਤਾਂ ਦਾ ਦਰਵਾਜ਼ਾ ਖੜਕਾਉਣਾ ਪਏਗਾ ਤੇ ਪੰਜਾਬ ਸਰਕਾਰ ਨੂੰ ਨਾ ਚਾਹ ਕੇ ਵੀ ਮੁਲਾਜ਼ਮਾਂ ਦਾ ਪੈਂਡਿੰਗ ਪਿਆ 16% DA ਜਾਰੀ ਕਰਨਾ ਪਵੇਗਾ।